ਵੀ ਜੋ ਦਿਖਾ ਰਿਹਾ ਮੈਂ ਤਾਂ ਇਹੀ ਮੰਨਦਾ ਹਾਂ ਅਸੀਂ ਇਤਨੀ ਵੀ ਇਹੀ ਗੱਲ ਕੀਤੀ ਹੈ ਵੀ ਥੋੜਾ ਜਿਹਾ ਸੁਸਤੀ ਨੂੰ ਆਪਾਂ ਕਤਮ ਕਰੀਏ ਤੇ ਜੋਸ਼ ਹੋ ਕੇ ਜਿਵੇਂ ਈਸ਼ਰ ਆਦ ਲਿੰਦਰ ਜਾ ਲਿੰਦਰ ਨੂੰ ਛੱਡਿਏ ਤੇ ਚੁਸਤੀ ਦੇ ਨਾਲ ਬਹੁਤ ਹੀ ਮਿਹਨਤ ਦੇ ਨਾਲ ਤੇ ਆਪਾਂ ਆਪਣੇ ਕੰਮ ਕਰੀਏ ਤੇ ਜਿਹੜੀ ਸਾਡੀ ਡਿਊਟੀ ਬੰਦੀ ਹੈ ਮੇਨ ਜਿਹੜੇ ਅਸ਼ੈ ਦੇ ਵਿਰੁੱਧ ਜਿਹੜੀ ਅਸੀਂ ਕਾਰਵਾਈ ਪਿਛਲੇ ਸਾਲਾਂ ਚ ਕੀਤੀ ਹੈ ਉਹ ਵੀ ਅਸੀਂ ਇਸ ਸਾਲ ਵੀ ਉਸ ਤੋਂ ਵੱਧ ਵਧੀਆ ਕੰਮ ਲਈ ਕਰਕੇ ਦਿਖਾਵਾਂਗੇ ਤੇ ਆਪਾਂ ਆਪਣੇ ਏਰੀਆ ਨੂੰ ਆਪਣੇ ਡਿਸਟ੍ਰਿਕਟ ਨੂੰ ਆਪਣੇ ਪੰਜਾਬ ਨੂੰ ਪਰਨਸ਼ਾਪਕ ਕਰਨ ਲਈ ਪੂਰੀ ਜੀਹਾਨ ਦੇ ਨਾਲ ਕੋਸ਼ਿਸ਼ ਕਰਾਂਗੇ ਤੇ ਇਵੇਂ ਜਿਵੇਂ ਸਾਡੇ ਆ ਸਾਰੇ ਦਫ਼ਤਰ ਦੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਇਸ ਦੇ ਨਾਲ ਇਹਨਾਂ ਦੀਆਂ ਲੋਕ ਸੁ ਸੁਣੀਆਂ ਜਾਂਦੀਆਂ ਅਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਸ਼ਾਵਾ ਸਥਿਤੀ ਗਈ ਹੈ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਵੀ ਆਪਾਂ ਵਾਅਦੋ ਵਾਦ ਕੰਮ ਕਰੀਏ ਆਪਣੀ ਪਰਫਾਰਮੈਂਸ ਵਧੀਆ ਕਰੀਏ ਇਸ ਪਰਫਾਰਮੈਂਸ ਦੇ ਨਾਲ ਜਿਲ੍ਹੇ ਦਾ ਨਾਮ ਚਾਹੁੰਦਾ ਤੇ ਨਾਲ ਵਧੀਆ ਪਰਫਾਰਮੈਂਸ ਦੇ ਨਾਲ ਆਫ ਦੀ ਸਟੇਟ ਦਾ ਨਾਮ ਚਾਹੁੰਦਾ ਸਰ ਰੋਹੀ ਪਰ ਵਾਸੇ 100% ਦੇ ਦੇਣਾ ਚਾਹੁੰਦੇ ਲੋੜੀ ਦੇ ਤਾ ਮੈਂ ਕਹਣਾ ਕਿ ਸਾਡੀ ਪੁਲਿਸ ਲਗਾਤਾਰ ਜਿਹੜੀ ਕ੍ਰਿਮੀਨਲਸ ਦੇ ਖਿਲਾਫ ਅਸੀਂ ਐਕਸ਼ਨ ਲੈਦੇ ਆ ਰਹੇ ਹਾਂ ਡਰੱਗਸ ਦੇ ਖਿਲਾਫ ਐਕਸ਼ਨ ਲੈਦੇ ਆ ਰਹੇ ਹਾਂ ਅਸੀਂ ਪੂਰੀ ਤਰ੍ਹਾਂ ਜਿਹੜੇ ਵਚਨਬੱਧ ਹੈ ਲੋਕਾਂ ਨੂੰ ਚੰਗਾ ਸਾਫ਼ ਸੁਥਰਾ ਇੱਕ ਵਧੀਆ ਪ੍ਰਸ਼ਾਸਨ ਦੇ ਇਹ ਜਿਹੜਾ ਲੋਹੜੀ ਦਾ ਤਿਹਾਰ ਹੈ ਮੈਂ ਤਾਂ ਇਹੀ ਮੰਨਦਾ ਅਸੀਂ ਇਤਨੀ ਵੀ ਇਹੀ ਗੱਲ ਕੀਤੀ ਹੈ ਵੀ ਥੋੜੋ ਜਿਹਾ ਸੁਸਤੀ ਨੂੰ ਆਪਾਂ ਕਦਮ ਕਰੀਏ ਤੇ ਜੋਸ਼ ਭੋਗੇ ਜਿਵੇਂ ਈਸ਼ਰ ਆਦ ਮੇਦਰ ਜਾ ਤੇ ਦਰੋਂ ਛੱਡিয়ে ਤੇ ਚੁਸਤੀ ਦੇ ਨਾਲ ਬਹੁਤ ਹੀ ਮਿਹਨਤ ਦੇ ਨਾਲ ਤੇ ਆਪਾਂ ਆਪਣੇ ਕੰਮ ਕਰੀਏ ਤੇ ਜਿਹੜੀ ਸਾਡੀ ਡਿਊਟੀ ਬੰਦੀ ਹੈ ਮੇਨ ਜਿਹੜੇ ਅਸ਼ੈ ਦੇ ਵਿਰੁੱਧ ਜਿੰਨੀ ਅਸੀਂ ਕਾਰਵਾਈ ਪਿਛਲੇ ਸਾਲਾਂ ਚ ਕੀਤੀ ਹੈ ਉਵੇਂ ਅਸੀਂ ਇਸ ਸਾਲ ਵੀ ਉਸ ਤੋਂ ਵੱਧ ਵਧੀਆ ਕਰ ਲਈ ਕਰਕੇ ਦਿਖਾਵਾਂਗੇ ਤੇ ਆਪਾਂ ਆਪਣੇ ਏਰੀਆ ਨੂੰ ਆਪਣੇ ਡਿਸਟ੍ਰਿਕਟ ਨੂੰ ਆਪਣੇ ਪੰਜਾਬ ਨੂੰ ਪਰਨਰਸ਼ਪ ਕਰਨ ਲਈ ਪੂਰੀ ਜੀਹਾਨ ਦੇ ਨਾਲ ਕੋਸ਼ਿਸ਼ ਕਰਾਂਗੇ ਇਵੇਂ ਜਿਵੇਂ ਸਾਡੇ ਸਾਰੇ ਦਫ਼ਤਰ ਦੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਇਸ ਦੇ ਨਾਲ ਇਹਨਾਂ ਦੀਆਂ ਲੋਕ ਸੁਖੀਆਂ ਬਾਣ ਵੀ ਸੁਣੀਆਂ ਜਾਂਦੀਆਂ ਅਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਸ਼ਾਵਾ ਸਿਤਤੀ ਗਈ ਹੈ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਵੀ ਆਪਾਂ ਵਾਅਦੋ ਵਾਦ ਕੰਮ ਕਰੀਏ ਆਪਣੀ ਪਰਫਾਰਮੈਂਸ ਵਧੀਆ ਕਰੀਏ ਇਸ ਪਰਫਾਰਮੈਂਸ ਦੇ ਨਾਲ ਜ਼ਿਲ੍ਹੇ ਦਾ ਨਾਮ ਚਾਹੁੰਦਾ ਤੇ ਨਾਲ ਵਧੀਆ ਪਰਫਾਰਮੈਂਸ ਦੇ ਨਾਲ ਪੂਰੀ ਸਟੇਟ ਦਾ ਨਾਮ ਚਾਹੁੰਦਾ ਸਰ ਰੋਹੀ ਪਰ ਵਾਸੀਆਂ ਕੋਲ ਸਿਲੇ ਦੇਣਾ ਚਾਹੁੰਦੇ ਲੋੜੀ ਦੇ ਤਾ ਅਸੀਂ ਕਹਣਾ ਜੀ ਸਾਡੀ ਪੁਲਿਸ ਲਗਾਤਾਰ ਜਿਹੜੀ ਕ੍ਰਿਮੀਨਲਸ ਦੇ ਖਿਲਾਫ ਅਸੀਂ ਐਕਸ਼ਨ ਲੈਦੇ ਆ ਰਹੇ ਹਾਂ ਡਰੱਗਸ ਦੇ ਖਿਲਾਫ ਐਕਸ਼ਨ ਲੈਦੇ ਆ ਰਹੇ ਹਾਂ ਅਸੀਂ ਪੂਰੀ ਤਰ੍ਹਾਂ ਜਿਹੜੇ ਵਚਨਬੱਧ ਹੈ ਲਈ ਲੋਕਾਂ ਨੂੰ ਚੰਗਾ ਸਾਫ਼ ਸੁਥਰਾ ਇੱਕ ਵਧੀਆ ਪ੍ਰਸ਼ਾਸਨ ਦੇ ਇਹ ਜਿਹੜਾ ਲੋਹੜੀ ਦਾ ਤਿਹਾਰਾ ਹੈ ਮੈਂ ਤਾਂ ਇਹ ਹੀ ਮੰਨਦਾ ਹਾਂ ਅਸੀਂ ਇਤਨੀ ਵੀ ਇਹੀ ਗੱਲ ਕੀਤੀ ਹੈ ਵੀ ਬਈ ਥੋੜੀ ਜਿਹੀ ਸੁਸਤੀ ਨੂੰ ਆਪਾਂ ਖਤਮ ਕਰੀਏ ਤੇ ਜੋਸ਼ ਹੋ ਕੇ ਜਿਵੇਂ ਈਸ਼ਰ ਆਦ ਲਿੰਦਰ ਜਾ ਲਿੰਦਰ ਨੂੰ ਛੱਡੀਏ ਤੇ ਸੁਸਤੀ ਦੇ ਨਾਲ ਬਹੁਤ ਹੀ ਮਿਹਨਤ ਦੇ ਨਾਲ ਤੇ ਆਪਾਂ ਆਪਣੇ ਕੰਮ ਕਰੀਏ ਤੇ ਜਿਹੜੀ ਸਾਡੀ ਡਿਊਟੀ ਬੰਦੀ ਹੈ ਮੇਨ ਜਿਹੜੇ ਅਸ਼ੈ ਦੇ ਵਿਰੁੱਧ ਜਿੰਨੀ ਅਸੀਂ ਕਾਰਵਾਈ ਪਿਛਲੇ ਸਾਲਾਂ ਚ ਕੀਤੀ ਹੈ ਉਵੇਂ ਅਸੀਂ ਇਸ ਸਾਲ ਵੀ ਉਸ ਤੋਂ ਵੱਧ ਵਧੀਆ ਕੰਮ ਇਹ ਕਰਕੇ ਦਿਖਾਵਾਂਗੇ ਤੇ ਆਪਾਂ ਆਪਣੇ ਏਰੀਆ ਨੂੰ ਆਪਣੇ ਡਿਸਟ੍ਰਿਕਟ ਨੂੰ ਆਪਣੇ ਪੰਜਾਬ ਨੂੰ ਪਰਨਸ਼ਾਪ ਹਕ ਕਰਨ ਲਈ ਪੂਰੀ ਜੀਹਾਂ ਦੇ ਨਾਲ ਕੋਸ਼ਿਸ਼ ਕਰਾਂਗੇ ਤੇ ਇਵੇਂ ਜਿਵੇਂ ਸਾਡੇ ਆ ਸਾਰੇ ਦਫਤਰ ਦੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਇਸ ਦੇ ਨਾਲ ਇਹਨਾਂ ਦੀਆਂ ਲੋਕਾਂ ਦੀ ਬਾਣੀ ਸੁਣੀ ਜਾਂਦੀ ਹੈ ਅਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਸ਼ਾਵਾ ਸਥਿਤੀ ਗਈ ਹੈ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਵੀ ਆਪਾਂ ਵਾਅਦੋ ਵਾਦ ਕੰਮ ਕਰੀਏ ਆਪਣੀ ਪਰਫਾਰਮੈਂਸ ਵਧੀਆ ਕਰੀਏ ਇਸ ਪਰਫਾਰਮੈਂਸ ਦੇ ਨਾਲ ਜਿਲ੍ਹੇ ਦਾ ਨਾਮ ਚੰਗਾ ਹੁੰਦਾ ਤੇ ਨਾਲ ਵਧੀਆ ਪਰਫਾਰਮੈਂਸ ਦੇ ਨਾਲ ਆਪ ਦੀ ਸਟੇਟ ਦਾ ਨਾਮ ਹੁੰਦਾ ਸਰ ਰੋਇਪੁਰ ਵਾਸਤੇ 100% ਦੇ ਦੇਣਾ ਚਾਹੁੰਦੇ ਲੋੜੀ ਦੇ ਤਰ੍ਹਾਂ ਨਹੀਂ ਕਹਣਾ ਕਿ ਸਾਡੀ ਪੁਲਿਸ ਲਗਾਤਾਰ ਜਿਹੜੀ ਕ੍ਰਿਮੀਨਲਸ ਦੇ ਖਿਲਾਫ ਅਸੀਂ ਐਕਸ਼ਨ ਲੈਦੇ ਆ ਰਹੇ ਹਾਂ ਡਰੱਗਸ ਦੇ ਖਿਲਾਫ ਐਕਸ਼ਨ ਲੈਦੇ ਆ ਰਹੇ ਹਾਂ ਅਸੀਂ ਪੂਰੀ ਤਰ੍ਹਾਂ ਜਿਹੜੇ ਵਚਨਬੱਧ ਹੈ ਵੀ ਲੋਕਾਂ ਦਾ ਚੰਗਾ ਸਾਫ਼ ਸੁਥਰਾ ਕਿ ਵਧੀਆ ਪ੍ਰਸ਼ਾਸਨ ਦੇ ਇਹ ਜਿਹੜਾ ਲੋਹੜੀ ਦਾ ਤਿਹਾਰਾ ਹੈ ਮੈਂ ਤਾਂ ਇਹੀ ਮੰਨਦਾ ਅਸੀਂ ਇਤਨੀ ਵੀ ਇਹੀ ਗੱਲ ਕੀਤੀ ਹੈ ਵੀ ਬਹੁਤ ਥੋੜੀ ਜਿਹੀ ਸਸਤੀ ਨੂੰ ਆਪਾਂ ਕਦਮ ਕਰੀਏ ਤੇ ਜੋਸ਼ ਭੋਗੇ ਜਿਵੇਂ ਈਸ਼ਰ ਆਦ ਲਿੰਦਰ ਜਾ ਲਿੰਦਰ ਨੂੰ ਛੱਡਿਏ ਤੇ ਚੁਸਤੀ ਦੇ ਨਾਲ ਬਹੁਤ ਹੀ ਮਿਹਨਤ ਦੇ ਨਾਲ ਤੇ ਆਪਾਂ ਆਪਣੇ ਕੰਮ ਕਰੀਏ ਕਿਤੇ ਜਿਹੜੀ ਸਾਡੀ ਡਿਊਟੀ ਬੰਦੀ ਹੈ ਮੇਨ ਜਿਹੜੇ ਅਸ਼ਾਂ ਦੇ ਵਿਰੁੱਧ ਜਿਹੜੀ ਅਸੀਂ ਕਾਰਵਾਈ ਪਿਛਲੇ ਸਾਲਾਂ ਚ ਕੀਤੀ ਹੈ ਉਵੇਂ ਹੀ ਅਸੀਂ ਇਸ ਸਾਲ ਵੀ ਉਸ ਤੋਂ ਵੱਧ ਵਧੀਆ ਕੰਮ ਲਈ ਕਰਕੇ ਦਿਖਾਵਾਂਗੇ ਤੇ ਆਪਾਂ ਆਪਣੇ ਏਰੀਆ ਨੂੰ ਆਪਣੇ ਡਿਸਟ੍ਰਿਕਟ ਨੂੰ ਆਪਣੇ ਪੰਜਾਬ ਨੂੰ ਅਨਰਸ਼ਪਕ ਕਰਨ ਲਈ ਪੂਰੀ ਜੀ ਆਨ ਦੇ ਨਾਲ ਕੋਸ਼ਿਸ਼ ਕਰਾਂਗੇ ਤੇ ਇਵੇਂ ਜਿਵੇਂ ਸਾਡੇ ਨਾਲ ਸਾਰੇ ਦਫ਼ਤਰ ਦੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਇਸ ਦੇ ਨਾਲ ਇਹਨਾਂ ਦੀਆਂ ਲੋਕ ਸੁਣੀਆਂ ਵੀ ਸੁਣੀਆਂ ਜਾਂਦੀਆਂ ਅਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਸ਼ਾਵਾ ਸਥਿਤੀ ਗਈ ਹੈ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਵੀ ਆਪਾਂ ਵਾਅਦੋ ਵਾਦ ਕੰਮ ਕਰੀਏ ਆਪਣੀ ਪਰਫਾਰਮੈਂਸ ਵਧੀਆ ਕਰੀਏ ਇਸ ਪਰਫਾਰਮੈਂਸ ਦੇ ਨਾਲ ਜਿਲ੍ਹੇ ਦਾ ਨਾਮ ਚਾਹੁੰਦਾ ਤੇ ਨਾਲ ਵਧੀਆ ਪਰਫਾਰਮੈਂਸ ਦੇ ਨਾਲ ਪੂਰੀ ਸਟੇਟ ਦਾ ਨਾਮ ਚਾਹੁੰਦਾ ਸਰ ਰੋਇਪੁਰ ਵਾਸੀਆਂ ਕੋਲ ਸਿਲੀ ਦੇਣਾ ਚਾਹੁੰਦੇ ਲੋੜੀ ਦਿੱਤਾ ਮੈਂ ਕਹਣਾ ਕਿ ਸਾਡੀ ਪੁਲਿਸ ਲਗਾਤਾਰ ਜਿਹੜੀ ਕ੍ਰਿਮੀਨਲਸ ਦੇ ਖਿਲਾਫ ਅਸੀਂ ਐਕਸ਼ਨ ਲੈਦੇ ਆ ਰਹੇ ਹਾਂ ਡਰੱਗਸ ਦੇ ਖਿਲਾਫ ਐਕਸ਼ਨ ਲੈਦੇ ਆ ਰਹੇ ਹਾਂ ਅਸੀਂ ਪੂਰੀ ਤਰ੍ਹਾਂ ਜਿਹੜੇ ਵਚਨਬੱਧ ਹੈ ਵੀ ਲੋਕਾਂ ਨੂੰ ਚੰਗਾ ਸਾਫ਼ ਸੁਥਰਾ ਇੱਕ ਵਧੀਆ ਪ੍ਰਸ਼ਾਸਨ ਦੇ ਸਾਰੇ ਗੀਤਾਂ ਲੋਹੜੀ ਦਾ ਤਿਹਾਰਾ ਹੈ ਮੈਂ ਤਾਂ ਇਹ ਹੀ ਮੰਨਦਾ ਹਾਂ ਅਸੀਂ ਇਤਨੀ ਵੀ ਇਹੀ ਗੱਲ ਕੀਤੀ ਹੈ ਵੀ ਥੋੜੀ ਜਿਹੀ ਸੁਸਤੀ ਨੂੰ ਆਪਾਂ ਕਤਮ ਕਰੀਏ ਤੇ ਜੋਸ਼ ਹੋ ਕੇ ਜਿਵੇਂ ਈਸ਼ਰ ਆਦ ਲਿੰਦਰ ਜਾ ਲਿੰਦਰ ਨੂੰ ਛੱਡੀਏ ਤੇ ਚੁਸਤੀ ਦੇ ਨਾਲ ਬਹੁਤ ਹੀ ਮਿਹਨਤ ਦੇ ਨਾਲ ਤੇ ਆਪਾਂ ਆਪਣੇ ਕੰਮ ਕਰੀਏ ਤੇ ਜਿਹੜੀ ਸਾਡੀ ਡਿਊਟੀ ਬੰਦੀ ਹੈ ਮੇਨ ਜਿਹੜੇ ਅਸ਼ੰ ਦੇ ਵਿਰੁੱਧ ਜਿਹੜੀ ਅਸੀਂ ਕਾਰਵਾਈ ਪਿਛਲੇ ਸਾਲਾਂ ਚ ਕੀਤੀ ਹੈ ਉਹ ਵੀ ਅਸੀਂ ਇਸ ਸਾਲ ਵੀ ਉਸ ਤੋਂ ਵੱਧ ਵਧੀਆ ਕਰ ਲਈ ਕਰਕੇ ਦਿਖਾਵਾਂਗੇ ਤੇ ਆਪਾਂ ਆਪਣੇ ਏਰੀਆ ਨੂੰ ਆਪਣੇ ਡਿਸਟ੍ਰਿਕਟ ਨੂੰ ਆਪਣੇ ਪੰਜਾਬ ਨੂੰ ਪਰਨਸ਼ਾਪ ਕਰਨ ਲਈ ਪੂਰੀ ਜੀਹਾਨ ਦੇ ਨਾਲ ਕੋਸ਼ਿਸ਼ ਕਰਾਂਗੇ ਤੇ ਇਵੇਂ ਜਿਵੇਂ ਸਾਡੇ ਆ ਸਾਰੇ ਦਫਤਰ ਦੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਇਸ ਦੇ ਨਾਲ ਇਹਨਾਂ ਦੀਆਂ ਦੁੱਖ ਸੁੱਖ ਦੀ ਬਾਤ ਵੀ ਸੁਣੀ ਜਾਂਦੀ ਹੈ ਅਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਸ਼ਾਂਤੀ ਦਿੱਤੀ ਗਈ ਹੈ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਵੀ ਆਪਾਂ ਵੱਧ ਤੋਂ ਵੱਧ ਕੰਮ ਕਰੀਏ ਆਪਣੀ ਪਰਫਾਰਮੈਂਸ ਵਧੀਆ ਕਰੀਏ ਇਸ ਪਰਫਾਰਮੈਂਸ ਦੇ ਨਾਲ ਜਿਲੇ ਦਾ ਨਾਮ ਚੰਗਾ ਹੁੰਦਾ ਤੇ ਨਾਲ ਵਧੀਆ ਪਰਫਾਰਮੈਂਸ ਦੇ ਨਾਲ ਆਪਣੀ ਸਟੇਟ ਦਾ ਨਾਮ ਹੁੰਦਾ ਸਰ ਰੋਹਿਤਪੁਰ ਵਾਸੀਆਂ ਨੂੰ ਪੇਸ਼ੀ ਦੇਣਾ ਚਾਹੁੰਦੇ ਲੋੜੀ ਦੇ ਤਾ ਮੈਂ ਕਹਣਾ ਕਿ ਸਾਡੀ ਪੁਲਿਸ ਲਗਾਤਾਰ ਜਿਹੜੀ ਕ੍ਰਿਮੀਨਲਸ ਦੇ ਖਿਲਾਫ ਅਸੀਂ ਐਕਸ਼ਨ ਲੈਦੇ ਆ ਰਹੇ ਹਾਂ ਡਰੱਗਸ ਦੇ ਖਿਲਾਫ ਐਕਸ਼ਨ ਲੈਦੇ ਆ ਰਹੇ ਹਾਂ ਅਸੀਂ ਪੂਰੀ ਤਰ੍ਹਾਂ ਜਿਹੜੇ ਵਚਨਬੱਧ ਹੈ ਲੋਕਾਂ ਨੂੰ ਚੰਗਾ ਸਾਫ਼ ਸੁਥਰਾ ਕਿ ਵਧੀਆ ਪ੍ਰਸ਼ਾਸਨ ਦੇ ਇਹ ਜਿਹੜਾ ਲੋਹੜੀ ਦਾ ਤਿਹਾਰਾ ਹੈ ਮੈਂ ਤਾਂ ਇਹੀ ਮੰਨਦਾ ਅਸੀਂ ਇਤਨੀ ਵੀ ਇਹੀ ਗੱਲ ਕੀਤੀ ਹੈ ਵੀ ਬਹੁਤ ਲੋਜਸ ਨੂੰ ਆਪਾਂ ਕਤਮ ਕਰੀਏ ਤੇ ਜੋਸ਼ ਹੋ ਕੇ ਜਿਵੇਂ ਈਸ਼ਰ ਆਦਮਿਤਰ ਜਾ ਜਸਵਿੰਦਰ ਨੂੰ ਛੱਡਿਏ ਤੇ ਚੁਸਤੀ ਦੇ ਨਾਲ ਬਹੁਤ ਹੀ ਮਿਹਨਤ ਦੇ ਨਾਲ ਤੇ ਆਪਾਂ ਆਪਣੇ ਕੰਮ ਕਰੀਏ ਕਿਤੇ ਜਿਹੜੀ ਸਾਡੀ ਡਿਊਟੀ ਬੰਦੀ ਹੈ ਮੇਨ ਜਿਹੜੇ ਅਸ਼ਾਂ ਦੇ ਵਿਰੁੱਧ ਜਿਹੜੀ ਅਸੀਂ ਕਾਰਵਾਈ ਪਿਛਲੇ ਸਾਲਾਂ ਚ ਕੀਤੀ ਹੈ ਉਵੇਂ ਹੀ ਅਸੀਂ ਇਸ ਸਾਲ ਵੀ ਉਸ ਤੋਂ ਵੱਧ ਵਧੀਆ ਕੰਮ ਲਈ ਕਰਕੇ ਦਿਖਾਵਾਂਗੇ ਤੇ ਆਪਾਂ ਆਪਣੇ ਏਰੀਆ ਨੂੰ ਆਪਣੇ ਡਿਸਟ੍ਰਿਕਟ ਨੂੰ ਆਪਣੇ ਪੰਜਾਬ ਨੂੰ ਅਨਰਸ਼ਪਕ ਕਰਨ ਲਈ ਪੂਰੀ ਜੀਹਾਨ ਦੇ ਨਾਲ ਕੋਸ਼ਿਸ਼ ਕਰਾਂਗੇ ਤੇ ਕਿਵੇਂ ਜਿਵੇਂ ਸਾਡੇ ਨਾਲ ਸਾਰੇ ਦਫ਼ਤਰ ਦੇ ਸਾਰੇ ਮੁਲਾਜ਼ਮ ਅਸੀਂ ਇਕੱਠੇ ਹੋਏ ਇਸ ਦੇ ਨਾਲ ਇਹਨਾਂ ਦੀਆਂ ਦੋਸਤਾਂ ਵੀ ਸੁਣੀਆਂ ਜਾਂਦੀਆਂ ਅਤੇ ਇਹਨਾਂ ਨੂੰ ਵੀ ਸਾਰਿਆਂ ਨੂੰ ਇਹੀ ਸ਼ਾਵਾ ਸਥਿਤੀ ਗਈ ਹੈ ਤੇ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਵੀ ਆਪਾਂ ਵਾਅਦੋ ਵਾਦ ਕੰਮ ਕਰੀਏ ਆਪਣੀ ਪਰਫਾਰਮੈਂਸ ਵਧੀਆ ਕਰੀਏ ਇਸ ਪਰਫਾਰਮੈਂਸ ਦੇ ਨਾਲ ਜਿਲ੍ਹੇ ਦਾ ਨਾਮ ਚਾਹੁੰਦਾ ਤੇ ਨਾਲ ਵਧੀਆ ਪਰਫਾਰਮੈਂਸ ਦੇ ਨਾਲ ਉਹ ਦੀ ਸਟੇਟ ਦਾ ਨਾਮ ਚਾਹੁੰਦਾ ਸਰ ਰੋਹੀਪੁਰ ਵਾਸੀਆਂ ਕੋਲ ਸਿਲੇ ਦੇਣਾ ਚਾਹੁੰਦੇ ਲੋੜੀ ਦੇ ਤਾ ਅਈ ਕਿਹੜਾ ਜੀ ਸਾਡੀ ਪੁਲਿਸ ਲਗਾਤਾਰ ਜਿਹੜੀ ਕ੍ਰਿਮੀਨਲਸ ਦੇ ਖਿਲਾਫ ਅਸੀਂ ਐਕਸ਼ਨ ਲੈਦੇ ਆ ਰਹੇ ਹਾਂ ਡਰੱਗਸ ਦੇ ਖਿਲਾਫ ਐਕਸ਼ਨ ਲੈਦੇ ਆ ਰਹੇ ਹਾਂ ਅਸੀਂ ਪੂਰੀ ਤਰ੍ਹਾਂ ਜਿਹੜੇ ਵਚਨਬੱਧ ਹੈ ਬਈ ਲੋਕਾਂ ਨੂੰ ਚੰਗਾ ਸਾਫ਼ ਸੁਥਰਾ ਇੱਕ ਵਧੀਆ ਪ੍ਰਸ਼ਾਸਨ ਦੇ